ਆਪ ਜਪਦੇ ਨੇ ਅਵਰੇ ਨਾਮ ਜਪਾਂਦੇ, ਸਾਧੂ ਦੀ ਕਮਾਈ ਬੋਲਦੀ। ਧੰਨ ਧੰਨ ਬਾਬਾ ਮਹੇਸ਼ ਨਾਥ ਜੀ ਸੰਨ ਉੱਨੀ ਸੌ ਬਵੰਜਾ ਦੇ ਵਿੱਚ ਨੂਰਪੁਰ ਬੇਦੀ ਅਧੀਨ ਪਿੰਡ ਗੋਚਰ ਆ ਬੌਲੀ ਸਾਹਿਬ, ਜਿਹੜਾ ਕਿ ਪਵਿੱਤਰ ਜਲ ਅੰਮ੍ਰਿਤ ਕੁੰਡ ਜਿਹੜਾ ਲਗਾਤਾਰ ਉੱਨੀ ਸੌ ਬਵੰਜਾ ਤੋਂ ਚੱਲ ਰਿਹਾ ਹੈ। ਇੱਥੋਂ ਸੰਤ ਮਹਾਂਪੁਰਸ਼ ਆਪਣਾ ਗੜਬਾ ਭਰ ਕੇ ਪਾਣੀ ਦਾ ਇਸ਼ਨਾਨ ਕਰਕੇ ਉਸ ਪਰਮਾਤਮਾ ਦੇ ਨਾਲ ਲੀਨ ਹੋ ਜਾਂਦੇ ਸਨ। ਇੱਧਰ ਜਿਹੜਾ ਸਰੋਵਰ ਬਣਿਆ ਹੋਇਆ ਹੈ, ਇਹਨੂੰ ਢਕਿਆ ਗਿਆ ਚਾਰੇ ਪਾਸੋਂ। ਇੱਧਰ ਵੱਡਾ ਸਰੋਵਰ ਮਾਨਵਤਾ ਦੇ ਭਲੇ ਲਈ, ਕਿਉਂਕਿ ਬਾਬਾ ਮਹੇਸ਼ ਨਾਥ ਜੀ ਨੇ ਜ਼ਿੰਦਗੀ ਦੇ ਵਿੱਚ ਪੰਜ ਖੂਹ ਆਪਣੇ ਵੱਖ-ਵੱਖ ਪਿੰਡਾਂ ਦੇ ਵਿੱਚ ਇਹਨਾਂ 'ਚ ਲਗਵਾਏ ਤੇ ਸੱਤ ਟੋਭੇ ਜੰਗਲ ਦੇ ਵਿੱਚ ਮਾਨਵਤਾ ਦੇ ਭਲੇ ਲਈ ਕਢਵਾਏ। ਜੰਗਲਾਂ ਵਿੱਚ ਮੰਗਲ ਲਾ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ ਕੀਤਾ ਅਰਦਾਸਾ ਸੰਤਾਂ ਦਾ। ਉਹ ਸਾਹਮਣੇ ਜਿਹੜੀ ਕੁਟੀਆ ਜਿੱਥੇ ਕਿ ਸੱਤ ਮਾਰਚ ਨੂੰ ਬਹੁਤ ਬੜਾ ਮੇਲਾ ਲੱਗਦਾ, ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ ਦੀਆਂ ਲਾਈਵ ਤਸਵੀਰਾਂ, ਕਾਨਪੁਰ ਖੂਹੀ ਦੇ ਨਾਲ ਪਿੰਡ ਗੋਚਰ। ਸਾਹਮਣੇ ਸੰਤ ਮਹਾਂਪੁਰਸ਼ ਜੋ ਕਿ ਹੁਣ ਬਾਬਾ ਮਹੇਸ਼ ਨਾਥ ਜੀ ਤੋਂ ਬਾਅਦ ਬਾਬਾ ਰਾਮ ਕੁਮਾਰ ਜੀ ਬੈਠੇ ਆ, ਕੰਮ ਕਰਾ ਰਹੇ ਨਿਗਰਾਨੀ ਦੇ ਵਿੱਚ। ਤੇ ਆਹ ਦੇਖੋ, ਜਿਸ ਤਰ੍ਹਾਂ ਬਾਬਾ ਮਹੇਸ਼ ਨਾਥ ਜੀ ਨੇ ਸੱਤ ਟੋਭੇ ਪੰਜ ਖੂਹ ਲਗਵਾਏ, ਇਸੇ ਤਰ੍ਹਾਂ ਬਾਬਾ ਰਾਮ ਕੁਮਾਰ ਜੀ ਨੇ ਵੀ ਪਿੰਡ ਗੋਚਰ ਦੇ ਵਿੱਚ ਦੋ ਹੌਦੀਆਂ ਜੰਗਲੀ ਜਾਨਵਰਾਂ ਵਾਸਤੇ ਬਣਵਾਈਆਂ ਤੇ ਇਹ ਵੀ ਮਾਨਵਤਾ ਦੇ ਭਲੇ ਲਈ ਇਹਨਾਂ ਜੰਗਲੀ ਜਾਨਵਰਾਂ ਵਾਸਤੇ, ਪੰਛੀਆਂ ਵਾਸਤੇ ਪਾਣੀ ਦਾ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਸਬਸਕ੍ਰਾਈਬਰ ਕਰਿਓ। HARPAL SINGH PALLI ਲਗਾਤਾਰ ਤੁਹਾਡੀ ਸੇਵਾ ਦੇ ਵਿੱਚ। ਕਰੋ ਸੇਵਾ, ਮਹਾਂਪੁਰਸ਼ਾਂ ਦੇ ਦਰਸ਼ਨ ਕਰੋ। ਸੰਤ ਬਾਬਾ ਰਾਮ ਕੁਮਾਰ ਕੁਟੀਆ ਗੋਚਰ ਵਾਲੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।